ਹਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਲੇਟ ਲਾਇਕ ਆਪਣਾ ਚੈਨਲ ਦੇਖ ਰਹੇ ਸਾਰੇ ਬੰਦੇ ਨੂੰ ਸਤਿ ਸ੍ਰੀ ਅਕਾਲ ਵੀਰੇ ਤੇ ਅੱਜ ਆਪਾਂ ਬਹੁਤ ਹੀ ਸਪੈਸ਼ਲ ਬੰਦੇ ਕੋਲੇ ਪਹੁੰਚੇ ਆਂ ਕਿਸਾਨ ਹੱਟ ਬਾਲ ਬੇ ਵਾਲੇ ਕੋਲੇ ਬਹੁਤ ਜਿਆਦਾ ਮਿਹਨਤੀ ਮੁੰਡਾ ਗੋਰਖ ਉਹ ਚਾਮਚੇ ਲਾ ਕੇ ਉਹਨਾਂ ਮੁੰਡੇ ਹੁੰਦੇ ਆਪਣੇ ਸਾਡੇ ਜਾਣੇ ਦੀ ਲੰਘਦੇ ਕਰਦੇ ਮਦਦ ਕਰੋ ਜਰੂਰ ਬਿਠਾ ਦੇ ਤੇ ਵਰਜੀਤ ਸਿੰਘ ਬਾਦ ਤੋਂ ਬਾਦ ਪੰਜਾਬੀਆਂ ਨੂੰ ਸਪੋਰਟ ਕਰੋ ਮਦਦ ਕਰੋ ਇਹਨਾਂ ਦੀ ਇਹ ਵੀ ਬਣ ਜਾਂਦਾ ਹੋਗੇ ਆਪਾਂ ਹੋਰ ਵੀ ਕਮਿਊਨਿਟੀ ਆ ਦੁਕਾਨਾਂਈ ਆ ਨਾ ਹੁਣ ਆਦਨੇ ਫੁੱਲ ਬਣਾਏ ਉਹ ਹਾਈਜੀਨ ਦਾ ਸਪੈਸ਼ਲ ਬਹੁਤ ਵਧੀਆ ਰੱਖਦੇ ਨੇ ਦਿਖਾਉਂਦੇ ਆਪਾਂ ਕਟਿੰਗ ਕਰਕੇ ਲਾਦੇ ਜਾ ਰਹੇ ਹੁਣ ਥੰਨੋ ਅਸੀਂ ਮਿਲਾਉਨੇ ਆ ਸਰਦਾਰ ਕਰਮਜੀਤ ਸਿੰਘ ਜੀ ਟਾਲੀ ਵਾਲਾ ਡੱਬੋ ਵਾਲਾ ਸਸਤੀ ਗਾਲ ਜੀ ਆਇਆਂ ਨੂੰ ਹਾਂਜੀ ਹੋਰ ਸੁਣਾਓ ਜੀ ਜੀ ਆਹਨ ਪੂਰੇ ਵਧੀਆ ਮੈਂਗਾ ਤੁਹਾਡੇ ਕੋਲੇ ਚੱਲੀਏ ਜੀ ਆਇਆਂ ਨੂੰ ਆਪਣੇ ਨੂੰ ਪ੍ਰਮੋਟ ਕਰੀਏ ਥੋੜਾ ਜਨਾ ਹਣਾ ਬਿਲਕੁਲ ਜੀ ਆਪਣੇ ਦਾ ਖਾਣਾ ਵੀ ਚਾਹੀਦਾ ਹਾਂ ਤੇ ਨਹਿਰ ਦੇ ਘਰ ਦੇ ਸ਼ਾਰਕ ਬਹੁਤ ਚੱਲਦੀ ਆ ਇਹ ਹਾਂ ਇਹ ਆਪਾਂ ਖੜੇ ਆ ਰੈਕੋਡ ਰੋਡ ਜਿਹੜੀ ਮੁੱਲਾਪੁਰ ਤੋਂ ਰੈਕੋਰਡਰ ਜਾਂਦੀ ਆ ਛੋਟਾ ਜਿਹਾ ਕਸ ਬਸ ਹਜ਼ਾਰ ਹਾਂਜੀ ਤੇ ਸਰਾਰ ਦੇ ਯਾਨੀ ਆਪਣੇ ਆ ਕਾਲਗੜ ਚਰਚ ਰੋਡ ਵੱਜਦਾ ਵਾ ਤੇ ਚਰਚ ਰੋਡ ਤੇ ਬਿਲਕੁਲ ਆਪੋਸਾਈਟ ਤੇ ਜਿਹੜਾ ਗੋਗੀ ਬੈਗਵਾ ਹੁੰਦਾ ਛਤਰੀਆਂ ਬਣਾਉਂਦਾ ਜਿਆਦਾ ਯਾਨੀ ਮਾਰਕੀਟ ਦੇ ਵਿੱਚ ਇਹਦੀ ਪਹਿਚਾਣਾ ਉਹਦੇ ਨਾਲ ਹੀ ਆਪਾਂ ਜਿਹੜਾ ਪਲਾਟ ਲਾਉਂਦੇ ਆ ਬਿਲਕੁਲ ਉਹਦੇ ਨਾਲ ਹਾਂਜੀ ਉਹਦੇ ਹੱਟ ਲਾਉਂਦੇ ਆ ਆਪਾਂ ਜਿੱਥੇ ਮੈਂ ਦੱਸਦਾ ਤੁਹਾਨੂੰ ਪੁਰਾਣੇ ਮੰਦੇ ਸਾਰੇ ਜਾਣਦੇ ਹੋਣਗੇ ਜਿੱਥੇ ਜੀਤ ਟੈਰਾਂ ਵਾਲੀ ਦੀ ਦੁਕਾਨ ਹੁੰਦੀ ਹਾਂ ਬਿਲਕੁਲ ਬਿਲਕੁਲ ਉਹੀ ਜਗ੍ਹਾ ਉਹੀ ਆ ਉਹਦੇ ਬਿਲਕੁਲ ਮੂਰੇ ਖੜਾ ਹਾਂਜੀ ਇਆ ਪਵਰੇ ਕੀ ਕੀ ਬੰਦੇ ਕੋਲੇ ਜੀ ਤਕਰੀਬਾ ਸਾਰ ਤਾਂ ਚਾਂਪਾ ਹੁੰਦੀਆਂ ਨੇ ਹਾਂਜੀ ਪਨੀਰ ਟਿੱਕੇ ਹੁੰਦੇ ਆ ਵੇਰਕਾ ਦੇ ਮਸ਼ਰੂਮ ਟਿੱਕਾ ਹੁੰਦਾ ਤੰਦੂਰੀ ਮਮਤ ਯਾਨੀ ਤੰਦੂਰੀ ਕਨਸੈਪਟ ਹੀ ਆਪਣਾ ਤੰਦੂਰੀ ਸਾਰਾ ਕਨਸੈਪਟ ਹੈ ਤੇ ਟੇਸਟ ਦੀ ਸਾਡੀ ਜਿਹੜੀ ਹੈਗੀ ਉਹ ਫੁੱਲ ਗਰੰਟੀ ਆ ਕਿਉਂਕਿ ਅਸੀਂ ਇਹ ਕੋਲੇ ਆਮ ਆਉਂਦੇ ਜਾਂਦੇ ਰਹਿੰਨੇ ਆ ਨਹੀਂ ਬਿਲਕੁਲ ਅਸੀਂ ਦੇਖੋ ਸਾਡਾ ਅਸੀਂ ਇਹ ਸੋਚਿਆ ਚੰਗਾ ਖਾਣੇ ਆ ਚੰਗਾ ਹੀ ਖਵਾਣਾ ਚੰਗਾ ਹੀ ਖਵਾਣਾ ਹਾਂ ਅਸੀਂ ਅਸੀਂ ਜਿਹੜੇ ਮਸਾਲੇ ਵੀ ਆ ਇਹ ਸੋਚਦਾ ਵੀ ਢਿੱਬੀ ਬੰਦ ਪਰ ਰੱਖੇ ਜਾਣ ਐਮ ਡੀ ਐਚ ਤੋਂ ਸੱਲੇ ਅਸੀਂ ਕੰਮ ਨਹੀਂ ਕਰਦੇ ਕਿਉਂਕਿ ਟੇਸਟ ਬਣਾਉਣਾ ਦਾ ਮਸਾਲਿਆਂ ਨੇ ਹਾਂਜੀ ਕੋਈ ਵੀ ਬੰਦਾ ਕਹਿੰਦਾ ਵੀ ਮਸਾਲੇ ਮਸਾਲਿਆਂ ਦੇ ਜਿਹਨੂੰ ਕੰਬੀਨੇਸ਼ਨ ਬਣਾਉਣਾ ਆ ਜਾਂਦਾ ਵਾ ਉਹਦੇ ਕੋਲੇ ਟੇਸਟ ਆਪਣੇ ਆਪ ਹੀ ਆ ਜਾਂਦਾ ਬਿਲਕੁਲ ਹੋਵੇਗੀ ਹਾਂਜੀ ਤੇ ਵਧੀਆ ਕੁਆਲਿਟੀ ਦਾ ਫੂਡ ਹੁੰਦਾ ਸਾਫ਼ ਸੁਭਾਈ ਹੈ ਜੀ ਕਿੱਥੇ ਹੈ ਜੀ ਆਪਣੇ ਲੁਧਿਆਣੇ ਮਾਡਲ ਟਾਊਨ ਆ ਟਿਮੀ ਵੇਖ ਰਹੀ ਉਥੇ ਮੇਰੇ ਅਮੇਜਾ ਗੁਰਮਖਵੀਰ ਸੀਗਾ ਆ ਅਖੰਡ ਕੀਰਤਨੀ ਜੱਤੇ ਦਾ ਹਾਂਜੀ ਤੇ ਉਹ ਕਾਫੀ ਫੇਮਸ ਹੈ ਉਹ ਏਰੀਆ ਦੇ ਵਿੱਚ ਮੈਂ ਸੋਚਿਆ ਵੀ ਹੁਣ ਮੈਂ ਕਾਫੀ ਟਾਈਮ ਆਉਦੀ ਜ਼ਿੰਦਗੀ ਦਾ ਸਮਾਂ ਯਾਨੀ ਜਦੋਂ ਮੈਂ ਪੜ੍ਹ ਕੇ ਹਟਿਆ ਪੜ੍ਹਨ ਤੋਂ ਬਾਅਦ ਮੈਂ ਯਾਨੀ ਬਾਹਰ ਜਾਣ ਦੇ ਚਾਹ ਦੇ ਵਿੱਚ ਮੈਂ ਕੋਈ ਸਿੱਖਿਆ ਨਹੀਂ ਆਦੀ ਖੇਤੀ ਦੇ ਵਿੱਚ ਬੜਿਆ ਰਿਹਾ ਤੇ ਜਦੋਂ ਉਸ ਵੀਰ ਕੋਲੇ ਗਿਆ ਤੇ ਉਹ ਵੀਰ ਨੇ ਮੈਨੂੰ ਤਕਰੀਬਨ 4 ਮਹੀਨੇ ਤੋਂ ਤਕਰੀਬਨ ਉਸ ਵੀਰ ਕੋਲੇ ਲਾਏ ਉਹਨੇ ਆਪਾਂ ਨੂੰ ਇਹ ਚਾਂਪ ਦਾ ਗੌਰਵਮੰਤਰ ਦਿੱਤਾ ਜਿਵੇਂ ਕਹਦੀ ਇਹ ਉਹ ਮੈਨੂੰ ਦਾ ਤੁਸੀਂ ਹਾਈਲਾਈਟ ਵੀ ਕੀਤੀ ਹੋਈ ਯਾਰ ਹਾਂਜੀ ਮੈਂ 2008 ਦੇ ਵਿੱਚ ਕੀਤੀ 2008 ਦੇ ਵਿੱਚ ਹਾਂਜੀ ਤੇ ਤੁਸੀਂ ਫਿਰ ਬਾਹਰ ਗਏ ਨਹੀਂ ਜੇ ਆ ਚਲੇ ਜਾਂਦੇ ਹੁਣ ਪੀਆਰ ਹੋ ਜਾਣਾ ਸੀ ਉੱਥੇ ਤਾਂ ਪੱਕੇ ਹੋ ਕੇ ਵਧੀਆ ਰਹੀ ਮਾਲਾ ਦੀ ਆਏ ਹਾਂਜੀ ਮੈਨੂੰ ਪਸੰਦ ਆਦਾ ਜਿਹੜੇ ਮੁਹੱਬਤ ਆ ਨਾ ਇਹ ਮਿੱਟੀ ਨਾਲ ਮੈਂ ਦੇਖਿਆ ਵੀ ਇਹਦੇ ਵਰਗੀ ਨਾ ਤਾਂ ਮੈਨੂੰ ਕਿਤੇ ਧਰਤੀ ਦੇਖਣ ਨੂੰ ਮਿਲੀ ਆ ਨਾ ਪਾਣੀ ਮਿਲਿਆ ਜੀ ਅਮਰਤ ਵਰਗਾ ਪਾਣੀ ਆ ਮੈਂ ਮੈਂ ਮੰਨਦਾ ਵਾਂ ਕੰਮ ਬੜਾ ਕਰਨ ਵਾਲੇ ਚਾਹੀਦੇ ਆ ਆਪਦੇ ਘਰ-ਬਾਰ ਨੂੰ ਛੱਡ ਕੇ ਆਪਾਂ ਕਹਿ ਦਿੰਨੇ ਆ ਦੂਜੇ ਮੁਲਕ ਦੇ ਵਿੱਚ ਜਾ ਕੇ ਤਰੱਕੀ ਕਰਨੀ ਬਹੁਤ ਮਿਹਨਤ ਦਾ ਕੰਮ ਹੁੰਦਾ ਵਾ ਤੁਸੀਂ ਕਿੰਨੇ ਸਾਲ ਲੱਗ ਕੇ ਆਏ ਤੁਹਾਨੂੰ ਨਾਲੇ ਜਿਹੜੇ ਵਾਰ ਆਪਾਂ ਘਰ-ਬਾਰ ਬਣਾਉਣ ਲਈ ਬਾਹਰ ਜਾਂਦੇ ਆ ਉਹ ਆਪਣੇ ਕੋਲੇ ਆਲਰੇਡੀ ਹੈਗੇ ਆ ਫ੍ਰੀ ਕਾਰ ਇਹ ਬਜ਼ੁਰਗਾਂ ਨੇ ਦੇਖੋ ਆਪਾਂ ਰੱਬੇ ਬੰਦੀ ਤੋਂ ਪਹਿਲਾਂ ਆਪਣੀ ਜ਼ਮੀਨਾਂ ਦੇ ਟੁਕੜੇ ਸੀਗੇ ਅਨਾਭਯੋਗ ਨੇ ਜ਼ਮੀਨ ਇਕੱਠੀ ਕੀਤੀ ਕਿ ਸਾਡੇ ਪੁੱਤ ਪੋਤੇ ਇੱਥੇ ਐਸ਼ ਕਰਨਗੇ ਉਹ ਜ਼ਮੀਨ ਦੇ ਟੁਕੜਿਆਂ ਤੇ ਯਾਨੀ ਆਪਾਂ ਜੀ ਉਹ ਬਣੀ ਬਣਾਈ ਜਾਇਦਾਦ ਨੂੰ ਛੱਡ ਕੇ ਉੱਥੇ ਜਾ ਕੇ ਨਵੇਂ ਬਣਾਉਣ ਲੱਗਦੇ ਆ ਆ ਬਣਾਉਣ ਲੱਗਦੇ ਤਾਂ ਲਾਈਫ ਲੰਘ ਜਾਂਦੀ ਆ ਮੈਂ ਮੰਨਦਾ ਵੀ ਉਹ ਜ਼ਿੰਦਗੀ ਦਾ ਜਿਹੜਾ ਰਸਾ ਉਹ ਕੰਮ ਖਾ ਜਾਂਦਾ ਤੁਹਾਡਾ ਉਹ ਕੰਮ ਖਾ ਜਾਂਦਾ ਯਾਨੀ ਉਹ ਕੰਮ ਦੇ ਵਿੱਚ ਜੇ ਤੁਸੀਂ ਅੜ ਜਾਂਦੇ ਹੋ ਉਹ ਲੰਬਾ ਟਾਈਮਾਂ ਉੱਥੇ ਹੀ ਮਾਂ ਹੀ ਭਰਦੇ ਰਹਿੰਦੇ ਆ ਕਿਸ਼ਤਾਂ ਚੱਲ ਪੈਂਦੀਆਂ ਨੇ ਆ ਮਤਲਬ ਇਹ ਚੀਜ਼ ਚੱਲਦੀ ਰਹਿੰਦੀ ਆ ਇਹ ਪੰਜਾਬ ਆ ਪੰਜਾਬ ਦੇ ਵਿੱਚ ਪ੍ਰੋਪਰ ਆਪਣੇ ਕੋਲੇ ਪਾਣੀ ਆ ਆਪਦਾ ਘਰ ਆਪਣਾਵਾ ਨਾ ਥੋੜਾ ਜਿਹਾ ਕੰਮ ਹੀ ਕਰਨਾ ਵਾ ਬਿਲਕੁਲ ਆਪਣੀ ਟਾਈਮਿੰਗ ਵਗੈਰਾ ਕੀ ਆ ਟਾਈਮਿੰਗ ਜੀ ਸਾਡੀ ਸ਼ਾਮ ਤੋਂ ਆ ਅਸੀਂ ਸ਼ਾਮ ਦੇ 4 ਵਜੇ ਹਟ ਤੇ ਤੇ ਪਹੁੰਚਦੇ ਆ ਰਾਤ ਨੂੰ 9:30 9:30 ਤੱਕ ਰਾਤ ਨੂੰ ਸ਼ਾਮ ਦੇ ਜੇ ਵੀ 9:30 ਨਿਕਣਗੇ ਜੁਰ ਰਿਕਵਰੀ ਖਾੜ ਕੇ ਸਾਡੇ ਘੇ ਤੋਂ ਟੈਸਟ ਜ਼ਰੂਰ ਕਰਕੇ ਜਦੋਂ ਤੁਸੀਂ ਇੱਕ ਵਾਰੀ ਖਾੜ ਕੇ ਫਿਰ ਸਾਡੀ ਗਰੰਟੀ ਆ ਵਾਰ-ਵਾਰ ਤੁਹਾਨੂੰ ਆਣੀ ਪੈਣਾ ਉਹ ਜੋ ਟੈਸਟ ਇੰਨਾ ਗੱਡਾ ਬਾਕੀ ਕਲੀਨ ਅਪ ਦਾ ਪੂਰਾ ਖਿਆਲ ਆ ਪ੍ਰੋਡਕਟ ਵਧੀਆ ਵਰਤਦੇ ਆ ਕੰਪਨੀ ਦਾ ਮਾਲ ਆ ਸਾਰਾ ਬੇਰਕਾ ਦੀਆਂ ਚੀਜ਼ਾਂ ਤੇ ਮੀਡੀਅਟ ਦੇ ਮਸਾਲੇ ਜਿਹੜੇ ਹੈਗੇ ਵਰਤਦੇ ਆ ਤੇ ਸਾਰਾ ਤੰਦੂਰੀ ਕਨਸੈਪਟ ਆ ਤੁਸੀਂ ਖਾ ਵੀ ਹਰ ਚੀ ਸਕਦੇ ਓ ਉੱਤੇ ਕੋਈ ਐਵੇਂ ਨਹੀਂ ਕਰਦੇ ਅਰੇ ਹੋਰ ਤੋਂ ਦੁਨੀਆ ਭਰੇਜ ਕਰਦੀ ਆ ਤਲੇ ਹੋਇਆ ਆ ਆਪਣਾ ਬਿਲਕੁਲ ਤਲੇ ਹੋਇਆ ਹੈ ਨਹੀਂਗਾ ਆਪਾਂ ਕੁਝ ਵੀ ਤਲਦੇ ਨਹੀਂ ਹੈਗੇ ਤੇ ਜਿਹੜੀ ਆ ਸਟੀਮ ਵੀ ਆ ਆਪਾਂ ਵੀ ਸਟੀਮ ਕਰਦੇ ਆ ਇਹ ਉਸ ਤੋਂ ਬਾਅਦ ਰੋਸਟਡ ਹੋ ਜਾਂਦੇ ਤੰਦੂਰ ਦੇ ਵਿੱਚ ਕੋਈ ਜਾਣੀ ਆ ਸਾ ਮੇਰੇ ਵੱਨਾ ਮੋਮੋਸ ਵੀ ਇਹ ਨੰਬਰ 1 ਬਣਾਉਂਦਾ ਬਹੁਤ ਵਧੀਆ ਤੰਦੂਰੀ ਸਾਡੀ ਉਹ ਬੈਸਟ ਜਿਹੜੀ ਬੈਸਟ ਮੰਨੀ ਜਾਂਦੀ ਹੈ ਸਾਡੇ ਚਾਰ ਮਲਾਈ ਕਾਂ ਪੋਗੀ ਸੈਂਗ ਸਪੈਸ਼ਲ ਤੇ ਤੰਦੂਰੀ ਮੋਮੋਸ ਇਰਕਾ ਦਾ ਆਪਣਾ ਟਿਕਾਣਾ ਇਹ ਯਾਨੀ ਚਾਰਾਂ ਦੀ ਆਪਣਾ ਵਧੀਆ ਸੇਵਾ ਕੰਮ ਸੋਹਣਾ ਵਾ ਕਰਨ ਵਾਲੇ ਚਾਹੀਦਾ ਮੈਂ ਜਦੋਂ ਦਾ ਆਇਆ ਵਾਂ ਤਕਰੀਬਨ 1 ਸਾਲ ਦਾ ਮੈਨੂੰ ਸਮਾਂ ਹੋ ਗਿਆ ਇੱਥੇ ਖੜਦੇ ਨੂੰ ਹਰ ਬੰਦਾ ਕਿੱਲੋਂ ਘਰੋਂ ਜੋ ਉਹ ਮੈਂ ਤੁਰਿਆ ਸਿਰਫ 2 ਕਿਲੋ ਦਹੀਂ ਲੈ ਕੇ ਤੁਰਿਆ ਸੀ 2 ਕਿਲੋ ਦਹੀਂ ਲੈ ਕੇ ਮੇਰਾ ਕੋਈ ATM ਨਹੀਂ ਚੱਲਦਾ ਹੁੰਦਾ ਸੀ ਬਸ ਯਾਨੀ ਕਿ ਘਰ ਦੇ ਨਾਲ ਮਾਪਿਆਂ ਨੇ ਖੇਤੀ ਕਰੀ ਜਾਣੀ ਬਿਲਕੁਲ ਹਾਂ ਬਸ ਉਹ ਖੁਦ ਆ ਡੱਡੂ ਬਣ ਕੇ ਰਹਿਣਾ ਜਿਵੇਂ ਆਪਾਂ ਕਹਿੰਦੇ ਔਰ ਜਦੋਂ ਮਾਰਕੀਟ 'ਚ ਨਿਕਲਿਆ ਦੁਨੀਆ ਦੇਖਦੀ ਮੈਂ ਮਿੱਟੀ ਨੂੰ ਵੀ ਵੇਚ ਜਾਂਦਾ ਲੋਕੀਂ ਚਣ ਵਾਲੇ ਨਵੇਂ ਮੁੰਡਿਆਂ ਨੂੰ ਕੀ ਕਹਿਣਾ ਚਾਹੂਂਗੇ ਨੌਜਵਾਨ ਮੁੰਡਿਆਂ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ ਚਾਹੂਂਗਾ ਵੀ ਇੱਥੇ ਯਾਰ ਤੁਸੀਂ ਮੈਂ ਇੱਥੇ ਰਹੋਗੇ ਆਪਦੇ ਘਰ ਪਰਿਵਾਰ ਹੈ ਇਹ ਪੰਜਾਬ ਹੈ ਸਮਾਜ ਹੈ ਚਾਚੇ ਤਾਏ ਨੇ ਇਹ ਮੈਂਨੇ ਨੇ ਦੇ ਦੁਆਰਾ ਇਹ ਨਾਲ ਰਿਸ਼ਤੇ ਮੈਂਨੇ ਆ ਨਾ ਤੁਹਾਨੂੰ ਧਰਤੀ ਮੈਂਦੀ ਆ ਮੈਂ ਦੇਸ਼ ਤੋਂ ਬਾਹਰ ਤਾਂ ਕਦੇ ਗਿਆ ਨਹੀਂ ਹੈਗਾ ਪਰ ਮੈਂ ਇੰਡੀਆ ਜਿੰਨਾ ਦੇਖਿਆ ਵਾ ਵੀ ਪੰਜਾਬ ਤੋਂ ਬਾਹਰ ਜਾ ਕੇ ਪਾਣੀ ਵੀ ਨਹੀਂ ਪਿਆ ਵਰਗਾ ਬਿਲਕੁਲ ਸੰਘ ਕਿੰਨੀ ਕਿ ਲੱਗੀ ਜਦੋਂ ਤੁਸੀਂ ਪਹਿਲਾਂ ਕੰਮ ਸਟਾਰਟ ਕੀਤਾ ਨਹੀਂ ਮੈਂ ਕਿਉਂਕਿ ਹੁਣ ਤਾਂ ਸਾਰੇ ਪ੍ਰਵਾਸੀ ਮੈਂ ਜਿਸ ਦਿਨ ਮੈਂ ਇਸ ਤਰ੍ਹਾਂ ਲੋਕਡਾਊਨ ਜਦੋਂ ਲੱਗੇ ਨਾ 23 ਮਾਰਚ ਨੂੰ ਉਦੋਂ ਪਹਿਲਾਂ ਮੈਂ ਉਦੋਂ ਮਿਰਚਾਂ ਲਾਈਆਂ ਘਰ ਦੇ ਨਾਲ ਘਰ ਦੇ ਸਾਡੇ ਕਹਿੰਦੇ ਵੀ ਮਿਰਚਾਂ 라ਤੀਆਂ ਲੋਕਡਾਊਨ ਲੱਗ ਗਿਆ ਮੈਨੂੰ ਘਰ ਦੇ ਕਹਿੰਦੇ ਇਹ ਤਾਂ ਬੌਣੀਆਂ ਪੈਣਗੀਆਂ ਹਮ ਯਾਨੀ ਲੋਕਾਂ ਨੇ ਸ਼ਟਰ ਸੜ ਤੇ ਤੇ ਮੈਂ ਚੱਕ ਲਿਆ ਯਾਨੀ ਮੈਂ ਪਹਿਲੇ ਦਿਨ ਜਿਸ ਦਿਨ ਮੈਂ ਘਰੋਂ ਰੇੜੀ ਤੋਰੀ ਸੀਗੀ ਮੈਂ ਸਭ ਤੋਂ ਪਹਿਲਾਂ ਜਿਵੇਂ ਕਰਨ ਲਫਾਫੇ ਸ਼ਰਮ ਪਾ ਕੇ ਘਾਟਾ ਮਾਰ ਕੇ ਉਹ ਵੇਚੀ ਪਹਿਲਾ ਸ਼ਰਮ ਹੀ ਬੇ ਪਹਿਲਾ ਸ਼ਰਮ ਹੀ ਬੇ ਵੇ ਲਾਤੀ ਬਸ ਬਸ ਕੋਈ ਚੱਕ ਨਹੀਂ ਕੇ ਮੈਨੂੰ ਵੈਸੇ ਮੈਂ ਵੀ ਪਿਛਲੇ ਸਾਲ ਸਾਬਜੀ ਥੋੜੀ ਲੈ ਕੇ ਗੋਬੇ ਗਾਦੀ ਹਾਂ ਮੈਂ ਵੀ ਲੈ ਕੇ ਆਉਂਦਾ ਰਿਹਾ ਮੈਨੂੰ ਤਾਂ ਪਰਦੋਗ ਤਾਂ ਜਗ ਜੀ ਲੱਗੀ ਸੀ ਵੀ ਅਗਲਾ ਉਹ ਮੈਟਾ ਜਾਵਾਂਗੇ ਨਹੀਂ ਕੋਈ ਮੈਂ ਦੇਖੋ ਜੇ ਤੁਸੀਂ ਚੱਕ ਮੰਨਦੇ ਹੋ ਸ਼ਰਮ ਮੰਨਦੇ ਹੋ ਫਿਰ ਨਹੀਂ ਮੈਂ ਮੰਨਦਾ ਪਰ ਮੁੜ ਕੇ ਨਹੀਂ ਮੁੜ ਕੇ ਤਾਂ ਤੁਹਾਨੂੰ ਸਭ ਨਜ਼ਾਰਾ ਆਉਂਦਾ ਤੁਸੀਂ ਵਧੀਆ ਇੰਝ ਆ ਜਾਓ ਹੋ ਦੱਸੋ ਉਹਨਵਾ ਠੀਕ ਹੈ ਸਾਰਿਆਂ ਨੂੰ ਇਹੀ ਹੰਮਲ ਰਿਕਵੈਸਟ ਆ ਬਈ ਜ਼ਰੂਰ ਯਾਰ ਆਪਣੇ ਬੰਦਿਆਂ ਦਾ ਸਾਥ ਯਾਰ ਜ਼ਰੂਰ ਦੋ ਜੇ ਤੁਹਾਨੂੰ ਨਹੀਂ ਵੀ ਲੋੜ ਤੁਸੀਂ ਖੜ ਕੇ ਜ਼ਰੂਰ ਇੱਕ ਵਾਰੀ ਆਓ ਬਸ ਇੱਥੇ ਆ ਵਿਜ਼ਿਟ ਕਰੋ ਹੌਸਲਾ ਵਧਾਓ ਬਰਗਰਾਂ ਮੰਨੇ ਉਹ ਪਾਸੇ ਛੱਡ ਕੇ ਇੱਧਰ ਨੂੰ ਆਓ ਮੜਾ ਆ ਕੇ ਤਾਂ ਦੇਖੋ ਇੱਕ ਵਾਰੀ ਯਾਰ ਟੇਸਟ ਸਾਡਾ ਲੋਕ ਸਰੋਗਨ ਵੀ ਹੈ ਇਹ ਸਵਾਦ ਤੇ ਸੇਧ ਮੰਨ ਅਸੀਂ ਹੈਲਦੀ ਵੀ ਬਣਾਇਦਾਂ ਤੇ ਟੇਸਟੀ ਵੀ ਬਿਲਕੁਲ ਹਾਂਜੀ ਤੇ ਜ਼ਰੂਰ ਇੱਕ ਵਾਰੀ ਲੋਕੇਸ਼ਨ ਆਪਾਂ ਇੱਕ ਵਾਰੀ फेर ਦੱਸ ਲੀਏ ਲੋਕੇਸ਼ਨ ਜੀ ਜਿਹੜਾ ਆਪਣਾ ਮੁੱਲਾਪੁਰ ਤੋਂ ਰਾਇਕੋਟ ਰੋਡ ਆ ਉਹ ਨਹਿਰ ਟੱਪ ਕੇ ਇਧਰਲੇ ਪਾਸੇ 에ਅਰ ਫੋਰਸ ਵਾਲੇ ਪਾਸੇ ਅਕਾਲਗੜ ਚਰਚ ਰੋਡ ਵੱਜਦਾ ਵਾ ਚਰਚ ਰੋਡ ਦੇ ਬਿਲਕੁਲ ਸਾਹਮਣੇ ਲਾਉਨੇ ਆ ਜੀ ਹਟ ਤੇ ਆਪਣੇ ਇਧਰ ਵੀਰ ਗੋਗੀ ਛਤਰੀਆਂ ਬਣਾਉਂਦਾ ਮੇਰਾ ਉਹਦੇ ਬਿਲਕੁਲ ਇਧਰ ਨਾਲਲੇ ਪਾਰ ਦੇ ਵਿੱਚੇ ਕੰਮ ਕਰਦੇ ਆ ਤੇ ਨਹਿਰ ਤੋਂ ਇਹ ਨਹਿਰ ਤੋਂ ਕਿੰਨੀ ਕੁ ਦੂਰੀ ਹੋਊਗੀ ਤੋਂ ਜੇ ਆਪਾਂ ਜਿਹੜੇ ਵੀਰ ਜਿਹੜੇ ਵੀਰ ਮੁੱਲਾਪੁਰ 300 ਮੀਟਰ ਉਹੀ ਮੈਂ ਕਹਿੰਨ ਲੇ ਜਿਹੜੇ ਵੀਰ ਮੁੱਲਾਪੁਰ ਤੋਂ ਨਹੀਂ ਆ ਰਹੇ ਆ ਹਾਂਜੀ ਮੁਲਾਪੁਰ ਤੋਂ ਰੈਕੋਰ ਸਾਈਡ ਨੂੰ ਜਾ ਰਹੇ ਆ ਵੀ ਨਹਿਰ ਨਿੰਗਣ ਤੋਂ ਬਾਅਦ 300 ਮੀਟਰ ਤੇ ਮਸਾ 300 ਮੀਟਰ ਤੇ ਤੁਹਾਨੂੰ ਜਿਹੜੇ ਰੈਕੋਰ ਨੂੰ ਜਾ ਰਹੇ ਉਹਨਾਂ ਨੂੰ ਖੱਬੇ ਹੱਥੇ ਆ ਜਾਣੀਆਂ ਹਾਂਜੀ ਇਹ ਆਪਾਂ ਵੀਰ ਦੀ ਬਹੁਤ ਮਦਦ ਇਹਾਰ ਕਰਨੀ ਆ ਪਿੰਡ ਵਾਲਿਆਂ ਨੂੰ ਆਪਣੇ ਆਸ-ਪਾਸ ਦੇ ਲੋਕਾਂ ਨੂੰ ਸਾਰਿਆਂ ਨੂੰ ਮੈਂ ਹੀ ਰਿਕਵੈਸਟ ਕਰਦਾ ਵੀ ਯਾਰ ਜ਼ਰੂਰ ਇਹਨਾਂ ਮੁੰਡਿਆਂ ਦਾ ਯਾਰ ਸਾਥ ਦਿਓ ਹੁਣ ਇਹ ਵੀ ਕੈਨੇਡਾ ਜਾ ਸਕਦੇ ਸੀ ਚੱਲ ਕੇ ਲਾ ਵੇਚ ਕੇ ਚਲੇ ਜਾਂਦੇ ਇਹਨਾਂ ਦਾ 150 ਵਧੀਆ ਪਰਿਵਾਰ ਆ ਮਿਹਨਤੀ ਬੰਦੇ ਆ ਤੇ ਜ਼ਰੂਰ ਗੁਰਸਿੱਖ ਬੰਦੇ ਨੇ ਯਾਰ ਜ਼ਰੂਰ ਬੇਨਤੀ ਆ ਵੀ ਇਹਨਾਂ ਨੇ ਮਾਤਾ ਜਰੂਰ ਕਰੋ ਯਾਰ ਨੰਗਦੇ ਕਰਦੇ ਹੋਰ ਕਿਉਂਕਿ ਤੁਹਾਡੇ ਨਾਲ ਹੀ ਹੁੰਦਾ ਜੀ ਜਦੋਂ ਆਪਦੇ ਭਰਾ ਮੈਂ ਆਪਾਂ ਕੰਮ ਮੰਗ ਰਹੇ ਹਾਂ ਨਾ ਕੋਈ ਥੋੜ੍ਹਾ ਵੀ ਆਪਾਂ ਕਹਿ ਰਹੇ ਸਾਡੇ ਪਾਉ ਨਹੀਂ ਕਹਿੰਦੇ ਵੀ ਆਪਰੇ ਯਾਰ ਸਾਡੇ ਕੋਲ ਆਓ ਕੰਮ ਦੋ ਸਾਉ ਸਾਨੂੰ ਕੰਮ ਮਿਲ ਜੂਗਾ ਤੁਹਾਨੂੰ ਬੇਸਲ ਕੇ ਤੇ ਹੌਸਲਾ ਦੋ ਬੰਦੇ ਹੋਰ ਸਾਡੇ ਦੇਖ ਕੇ ਤੁਹਾਨੂੰ ਕੰਮ ਸਟਾਰਟ ਕਰਨ ਬਿਲਕੁਲ ਜੀ ਤੇ ਵਧੀਆ ਕੰਮ ਕੰਮ ਮਹਾਰਾਜ ਦੀ ਕਿਰਪਾ ਜੀ ਬਹੁਤ ਸੋਹਣਾ ਯਾਨੀ ਵਧੀਆ ਜੇ ਮੈਂ ਚਾਹਾਂ ਮੈਂ ਆਪਾਂ ਆਰਨ ਕਰਨ ਵਾਲੇ ਬਣ ਗਏ ਕਿਤੇ ਸਟਾਰਟਿੰਗ ਦਾ ਕੋਈ ਵੀ ਪਹਿਲਾ ਜੇ ਕਹੇ ਇੱਕ ਦਿਨ ਤਾਂ ਸਾਰਾ ਕੁਝ ਮੂਹ ਚ ਪੈਂਦਾ ਨਹੀਂ ਹੁੰਦਾ। ਇਹਦਾ ਟੇਸਟ ਆ। ਸਵਾ ਬਣਦਾ ਹੁੰਦਾ ਲੋਕਾਂ ਚ ਟੇਸਟ ਆਉਂਦਾ ਬਣਾ ਕੇ ਦੱਸਣਾ ਪੈਂਦਾ ਵਾ, ਬ੍ਰਾਂਡ ਬਣਾਉਣਾ ਪੈਂਦਾ ਵਾ। ਹੁਣ ਖੁੱਲਾ ਪਨੀਰ ਵੀ ਆਪਣੇ ਆਮ ਵਰਤਦੇ ਆ। ਅਸੀਂ ਪਹਿਲੇ ਦਿਨ ਤੋਂ ਵੇਰ ਕਾਲ ਆਉਨੇ ਆ। ਕਿ ਇਹ ਨੈਸ਼ਨਲ ਨਾ ਸੀ ਸਟੇਟ ਦਾ ਬ੍ਰਾਂਡ ਤਾਂ ਵਰਤਦੇ ਆ ਨਾ। ਬਾਕੀ ਰੈਫਰੈਂਸ ਦੇ ਸਰ ਤੇ ਆਏ ਹੈ ਹਨਾ। ਕਿ ਜੇ ਹੁਣ ਮੈਂ ਖਾ ਕੇ ਗਿਆ ਦੋਨੋਂ ਮੈਂ ਦੱਸਾਂ। ਜਾ ਕੇ ਫੇਰ ਫੇਰ ਸਵਾਦ ਆਉਂਦਾ। ਜੁੜਦੀ ਇਸ ਤਰ੍ਹਾਂ ਬੇਨਾ ਹੀ ਜੁੜਦੇ ਆ। ਹਾਂ ਕਿਉਂਕਿ ਹੁਣ ਨਵੇਂ ਬੰਦੇ ਕੋਲੇ ਘੱਟ ਖੜਦਾ ਬੰਦਾ ਹਨ ਕਈ ਬੰਦੇ ਹਾਂ ਕਾ ਵੀ ਨਹੀਂ ਯਾਰ ਕਈ ਬੰਦੇ ਰੇਟ ਤੇ ਕਹਿੰਦੇ ਆ ਵੀ 180 ਵੇਚਦੇ ਹਾਂ ਪਰ ਵੀਰੇ ਜੇ ਤੁਸੀਂ ਚੰਗੀ ਚੀਜ਼ ਖਾਓਗੇ ਨਾ ਕਿਉਂਕਿ ਗੱਲ ਫਿਰ ਉਹਨੂੰ ਦੇਣੀ ਪੈਣੀ ਆ ਜੇ ਤੁਸੀਂ ਕੂੜਾਖਾਨਾ ਤਾਂ ਖਾਈ ਜਾਓ ਅਸੀਂ ਆਪਣੀ ਕੁਆਲਿਟੀ ਚੋਂ 5 ਰੁਪਏ ਨਹੀਂ ਘਟਾਉਂਦੇ ਹੈਗੇ ਕਿਉਂਕਿ ਸਾਨੂੰ ਪਤਾ ਵੀ ਅਸੀਂ ਇਹਦੇ ਚ ਡੱਬੀ ਬੰਦ ਮਸਾਲੇ ਪਾਉਂਦੇ ਆ ਬਿਲਕੁਲ ਖਰਚਾ ਖਰਚਾ ਹਾਂ ਉਹਦਾ ਮਸਾਲ ਮਸਾਲੇ ਇਹ ਨਹੀਂ ਕਹਿੰਦੇ ਕੋਈ ਸਾਡੇ ਜੱਦੀ ਪਸਤੀ ਆ ਤੇ ਅਸੀਂ ਮਾਰਕੀਟ ਚੋਂ ਹਰ ਚੀਜ਼ ਮਿਲਦੀ ਆ ਬਸ ਜਿਹਨੂੰ ਉਹਦਾ ਕੰਬੀਨੇਸ਼ਨ ਕਰਨਾ ਆਉਂਦਾ ਵਾ ਉਹ ਬੰਦਾ ਇਸ ਚ ਫੀਲਡ ਦੇ ਵਿੱਚ ਉਹ ਕਾਮਯਾਬ ਬਿਲਕੁਲ ਤੇ ਹੋਰ ਵੀ ਸਾਰੇ ਬੰਦੇ ਯਾਰ ਸਾਥ ਦੋ ਬੰਦੇ ਦਾ ਵੀਰੇ ਦਾ ਹਨ ਤੇ ਜੇ ਕਿਸੇ ਨੇ ਹੋਰ ਵੀ ਸਾਤੋਂ ਵੀਡੀਓ ਕਰਾਉਣੀ ਹੋਵੇ ਪੂਰੇ ਫ੍ਰੀ ਦੇ ਵਿੱਚ ਫ੍ਰੀ ਆਫ ਕੋਸਟ ਕੋਈ ਕੋਸਟ ਨਹੀਂ ਕੋਈ ਖਰਚਾ ਨਹੀਂ ਸਾਡਾ ਅਸੀਂ ਕੋਈ ਕਸ਼ਟ ਨਹੀਂਣਾ ਸੀ ਸਿਰਫ ਦੋ ਚੈਨਲ ਨੇ ਸਾਡੇ ਤੇ ਟਿੰਡੂ ਮੁੰਡਾ ਤੇ ਮੇਰਾ ਸਰਪੰਚ ਕੋਟ ਫਾਰਮਾ ਤੇ ਫ੍ਰੀ ਆਫ ਕੋਸਟ ਜਦੋਂ ਮਰਜੀ ਸਾਨੂੰ ਕੰਟੈਕਟ ਕਰੋ ਤੁਸੀਂ ਕੰਮ ਕਰਨ ਵਾਲੇ ਬਣੋ ਪ੍ਰੋਮੋਸ਼ਨ ਅਸੀਂ ਤੁਹਾਡੀ ਫ੍ਰੀ ਕਰਕੇ ਬਿਲਕੁਲ ਫ੍ਰੀ ਦੇ ਵਿੱਚ ਮੇਰਾ ਨੰਬਰ ਹੈਗਾ ਜੀ 81949 94194 81949 94194 ਜੇ ਤੁਸੀਂ ਆ ਜਾ ਰਹੇ ਹੋ ਉਹਨਾਂ ਨੂੰ ਛੇਤੀ ਆ ਤੁਸੀਂ 10 ਮਿੰਟ ਪਹਿਲਾਂ ਆਰਡਰ ਕਰਦੋ ਥੱਡੇ ਆਉਂਦੇ ਨੂੰ ਆਰਡਰ ਤਿਆਰ ਪਿਆ ਹੋਊਗਾ ਤੁਸੀਂ ਆ ਕੇ ਚੱਕ ਕੇ ਗੋ ਵੀ ਟੇਕ ਵੀ ਕਰ ਸਕਦੇ ਹੋ ਆਰਡਰ ਲਿਆ ਵੀ ਸਕਦੇ ਜੇ ਤੁਸੀਂ ਬਹਿ ਕੇ ਖਾਣਾ ਤਾਂ ਥੋੜੀ ਸੈਟ ਅਪ ਵੀ ਵੀਰੇ ਕੋਲੇ ਹੈਗੀ ਤੁਸੀਂ ਬਹਿ ਕੇ ਵੀ ਆਓ ਆਰਾਮ ਨਾਲ ਇੱਥੇ ਟੈਸਟ ਕਰ ਸਕਦੇ ਹਾਂ ਬਾਅਦ ਵਿੱਚ ਆਰਡਰ ਕਰਾ ਜਾਓ ਤੁਸੀਂ ਸਟਾਰਟ ਅਪ ਆ ਜੀ ਮੈਂ ਤਾਂ ਇਹ ਅਪੀਲ ਕਰੂੰਗਾ ਕਿ ਜਿੰਨੇ ਵੀ ਦੇਖਣ ਆਲੇ ਵੀ ਆ ਤੇ ਆਪਣੇ ਪਿੰਡਾਂ ਦੇ ਆਲੇ ਦਾਲ ਦੇ ਪਿੰਡਾਂ ਦੇ ਆ ਉਹਨਾਂ ਨੂੰ ਇਹ ਅਪੀਲ ਆ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਆ ਕੇ ਦੇਖੋ ਤੁਹਾਡੇ ਲਈ ਅਸੀਂ ਟੇਸਟ ਦੀ ਜ਼ਿੰਮੇਵਾਰੀ ਸਾਡੀ ਹੋਊਗੀ ਸਾਫ਼ ਸੁਥਰਾ ਖਾਣੇ ਦੀ ਜ਼ਿੰਮੇਵਾਰੀ ਸਾਡੀ ਹੋਊਗੀ ਉਸ ਤੋਂ ਬਾਅਦ ਜੇ ਕੋਈ ਕੰਪਲੇਨ ਹੋਵੇ ਅਸੀਂ ਬੈਠੇ ਆਂ ਬੈਠੇ ਹਾਂ ਜੀ ਇਹੀ ਕਹਣਾ ਵੀ ਇੱਕ ਵਾਰੀ ਜੇ ਤੁਹਾਡੇ ਆਉਣ ਦੇ ਨਾਲ ਇੱਕ ਬੰਦੇ ਨੂੰ ਹੌਸਲਾ ਵਜਾਈਏ ਹੁੰਦੀ ਆ ਵੀ ਅਸੀਂ ਕੰਮ ਕਰਨ ਵਾਲੇ ਹੋਗੇ ਯਾਰ ਪੰਜਾਬ ਦੇ ਵਿੱਚ ਵੀ ਕੰਮ ਹੈਗਾ ਬਿਲਕੁਲ ਹਾਂ ਜੀ ਸਾਰੇ ਭਰਾਵਾਂ ਦਾ ਧੰਨਵਾਦ ਥੈਂਕ ਯੂ ਸਾਨੂੰ ਦੇਖਣ ਲਈ ਹੁਣ ਸਾਡਾ ਵੀ ਰੈਡੀ ਹੋ ਗਿਆ ਤੇ ਸਾਡਾ ਵੀ ਆਲਰੇਡੀ ਕਰਦੇ ਹੋ। ਤੇ ਧੰਨਵਾਦ ਵੀਰ ਜੀ ਸਮਾਂ ਦੇਣ ਲਈ। ਬਹੁਤ ਬਹੁਤ ਮਿਹਰਬਾਨੀ। ਤੇ ਵੀਰੇ ਦੀ ਹੈਲਪ ਜਰੂਰ ਯਾਰ ਕਰੋ। ਤੇ ਥੈਂਕ ਯੂ so much। OK। ਸਤਿ ਸ੍ਰੀ ਅਕਾਲ ਸਾਰਿਆਂ ਨੂੰ।